ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬੱਧਨੀ ਕਲਾਂ ਤੇ ਸੁਖਬੀਰ ਵੀਰ ਦੇ ਘਰ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਹਾਂ। ਵਪਾਰ ਦਾ ਬਾਈ ਦਾ ਕੰਮ ਨੂੰ ਦੋ ਤਿੰਨ ਜਾਨਵਰ ਦਿਖਾ ਦਨੇ ਆਪਾਂ ਵੀਰ ਦੇ ਕੋਲੋਂ। ਕਰੇ ਜਾਨਵਰ ਦੀ ਕੀ ਡਿਟੇਲ ਆ। ਸਤਿ ਸ਼੍ਰੀ ਅਕਾਲ ਸੁਖਬੀਰ ਵੀਰੇ, ਕੀ ਹਾਲ ਚਾਲ ਆ ਵੱਡੇ ਭਾਈ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵੀਰੇ, ਤੁਸੀਂ ਦੱਸੋ?
ਸਿਹਤਾਂ, ਘਰ ਪਰਿਵਾਰ ਬਾਈ ਠੀਕ ਆ?
ਹਾਂਜੀ ਵੀਰੇ ਵਧੀਆ।
ਸੁਖਬੀਰ ਬਾਈ, ਅੱਜ ਕਿੰਨੇ ਜਾਨਵਰ ਦਿਖਾਵਾਂਗੇ ਵੀਰੇ?
ਦੋ ਮਈਆਂ ਵੀਰੇ ਅੱਜ ਆਪਣੇ ਕੋਲ।
ਦੋ ਮਈਆਂ
ਹਾਂਜੀ ਵੀਰੇ।
ਇਹਦੇ ਬਾਰੇ ਬਾਈ?
ਇਹਦੇ ਥੱਲੇ ਵੀਰੇ ਜਾਣੀ ਕਿ ਸੱਤ ਕਿਲੋ ਦੁੱਧ ਖੁੱਲਾ ਤੇ ਮਗਰ ਕੱਟਾ ਵੀਰੇ ਇਹਦੇ।
ਠੀਕ ਆ। ਠੀਕ ਆ।
ਹਾਂਜੀ।
ਚਲੋ ਵੀਰੇ, ਤਾਂ
ਚਵਾਈ ਇੱਕ ਨੰਬਰ ਆ ਵੀਰੇ। ਹਾਂ ਬਾਈ, ਬੂਰਾ ਹੀ ਆ।
ਠੀਕ ਆ। ਤੇ ਬਾਈ
ਰੇਟ ਪੈਂਹਠ ਹਜ਼ਾਰ ਦੀ ਦੇ ਦਿਆਂਗੇ ਵੀਰੇ।
ਓਕੇ, ਅੱਠ ਕਿਲੋ ਦੁੱਧ ਆ, ਮਗਰ ਪੈਂਹਠ ਹਜ਼ਾਰ ਦੀ ਦੇ ਦਿਆਂਗੇ। ਕੋਈ ਬਣੀ ਬੁਣੀ ਬਾਈ?
ਪੰਦਰਾਂ ਕੁ ਦਿਨਾਂ ਦੀ ਬਣੀ ਵੀ ਆ ਵੀਰੇ ਆਪਣੇ।
ਠੀਕ ਆ, ਓਕੇ। ਆਪਣੇ ਘਰੇ ਹੀ ਬਣੀ ਬਾਈ?
ਹਾਂਜੀ ਵੀਰੇ।
ਠੀਕ ਆ ਬਾਈ। ਲੈ ਮਿੱਤਰੋ, ਅੱਠ ਕਿਲੋ ਦੁੱਧ ਹੈਗਾ ਮੈਂ ਦੇ ਥੱਲੇ ਤੇ ਬੂਰੀ ਮੈਂ ਆ ਤੇ ਮਗਰ ਹੈਗਾ ਵਾ ਇਹਦੇ ਕੱਟਾ। ਪੰਦਰਾਂ ਦਿਨਾਂ ਦਾ ਇਹਨੂੰ ਬਣੀ ਨੂੰ ਹੋ ਗਿਆ ਬਾਈ ਆਂਦਾ। ਕੱਦ ਕੁੱਦ ਮੈਂ ਦਾ ਬਹੁਤ ਡਬਲ ਆ ਬਾਈ, ਇਹ ਗੱਲ ਮੰਨਣੀ ਪੈਣੀ ਆ ਤੁਹਾਨੂੰ। ਵੱਡੀ ਵੱਡੀ ਮੈਂ ਚੰਗੀ ਆ ਸਾਰੀ, ਢਾਂਚਾ ਢੁੰਚਾ ਮੈਂ ਦਾ ਜਿੰਨਾ ਵੀ ਹੈਗਾ ਵਾ ਚੰਗਾ ਵਾ ਕਰਮ ਵਾਲੀ ਦਾ, ਦੇਖ ਸਕਦੇ ਆ। ਲੇਵੇ ਭਾਂਡੇ ਵੱਲੋਂ ਸਾਫ ਸੁਥਰੀ।
ਮਹੀਨੇ ਦੀ ਗੱਭਣ ਆ ਵੀਰੇ, ਛੇ ਕਿਲੋ ਦੁੱਧ ਆ, ਪਹਾੜੇ ਤੇ ਮਿਲਦੀ ਆ, ਕੱਟੀ ਮਗਰ ਆ ਉਹਦੇ।
ਕਿਲੋ ਦੁੱਧ ਹੈ। ਪਾਈ ਕਿਵੇਂ ਆ ਵੀਰੇ?
ਇੱਕ ਨੰਬਰ ਆ ਵੀਰੇ।
ਠੀਕ ਆ। ਇਹਦਾ ਰੇਟ ਬਾਈ?
ਇਹ ਦੇ ਦਿਆਂਗੇ ਵੀਰੇ ਸੱਠ ਹਜ਼ਾਰ ਦੀ ਮੈਂ।
ਹਜ਼ਾਰ ਦੀ ਮਾਨਤਾਨ ਹੋ ਜੂ ਇਹਦੇ ਵਿੱਚ ਬਾਈ?
ਹਾਂ ਵੀਰੇ, ਕਰ ਦਿਆਂਗੇ।
ਠੀਕ ਆ। ਤੋਂ ਸੱਠ ਹਜ਼ਾਰ ਮਿਲੂਗੀ, ਵਿੱਚ ਮਾਨਤਾਨ ਹੋ ਜੂਗਾ। ਚਾਰਾਂ ਮਹੀਨੇ ਦੀ ਗੱਭਣ?
ਹਾਂਜੀ ਬਾਈ, ਚਾਰਾਂ ਮਹੀਨੇ।
ਚਾਰਾਂ ਮਹੀਨੇ ਦੀ ਗੱਭਣ, ਛੇ ਕਿਲੋ ਦੁੱਧ ਆ, ਦੋਵੇਂ ਟਾਈਮ ਪਹਾੜੇ ਤੇ ਮਿਲਦੀ ਆ ਕਰਮਾਂ ਵਾਲੀ। ਵਜਨ ਵੁਜਨ ਮੈਂ ਦਾ ਬਹੁਤ ਚੰਗਾ ਮਿੱਤਰੋ, ਦੇਖ ਸਕਦੇ ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਜਿੰਨੀ ਹੈਗੀ ਆ। ਬੱਚਾ ਇਹਦਾ ਹੈਗਾ ਬਾਈ?
ਹਾਂ ਬਾਈ, ਕੱਟੀ ਆ ਮਗਰ।
ਅੱਛਾ, ਕੱਟੀ ਵੀ ਆ ਮਗਰ। ਠੀਕ ਆ ਬਾਈ, ਆਹ ਕੱਟੀ ਵੀ ਇਹਦੇ ਮਗਰ ਮਿੱਤਰੋ। ਬਰੀਕੀ ਬਰੂਕੀ ਮੈਂ ਚੰਗੀ ਆ, ਕਿਉਂਕਿ ਬਾਈ ਨਹੀਂ ਹੈਗਾ। ਵਜਨ ਵੀ ਚੰਗਾ ਵਾ ਬਾਈ ਤੇ ਬਾਕੀ ਕਿਉਂਕਿ ਗੱਭਣ ਵੀ ਆ, ਤੇ ਚੈੱਕ ਕਰਵਾ ਕੇ ਦੇਈ ਬਾਈ, ਠੀਕ ਆ?
ਹਾਂਜੀ ਬਾਈ, ਚੈੱਕ ਕਰਾ ਕੇ ਲੈ ਕੇ ਜਾਵੇ। ਇੱਕ ਨੰਬਰ ਆ ਵੀਰੇ ਚਵਾਈ, ਚਵਾਈ ਓਕੇ ਆ ਵੀਰੇ।
ਇਹ ਦੋ ਹੀ ਮਈਆਂ ਸੀ ਅੱਜ ਬਾਈ?
ਹਾਂਜੀ ਵੀਰੇ, ਦੋ ਹੀ ਆ।
ਤੇ ਹੋਰ ਜਾਨਵਰ ਕੋਈ?
ਹੋਰ ਕੱਟੀ ਇੱਕ ਵੀਰੇ।
ਕਿਹੜੀ ਕੱਟੀ ਬਾਈ? ਆਹ ਜਿਹੜੀ ਬਾਈ, ਇਹ ਕਿੰਨੇ ਦੀ ਦੇ ਦੇ?
ਹਾਂਜੀ ਵੀਰੇ। ਇਹ ਦੇ ਦਿਆਂਗੇ ਤੇਰਾਂ ਹਜ਼ਾਰ ਦੀ ਵੀਰੇ।
ਠੀਕ ਹੈ। ਕਿੰਨੀ ਉਮਰ ਦੀ ਆ ਬਾਈ?
ਇਹ ਵੀਰੇ ਸਾਲ ਕੁ ਦੀ ਹੋਊਗੀ ਯਾਰ।
ਠੀਕ ਆ ਬਾਈ। ਨੰਬਰ ਚੁਰਾਨਵੇਂ ਛੇ ਤੇਤੀ ਉੱਨੀ ਨੌ ਸੌ ਚੁਰਾਨਵੇਂ ਛੇ ਸੌ ਤੇਤੀ ਉੱਨੀ ਨੌ ਸੌ ਸੱਤਰ ਬਾਈ ਦਾ ਫੋਨ ਨੰਬਰ ਆ।
ਸੱਤਰ ਵੀਰੇ।
ਪਿੰਡ ਬੱਧਨੀ ਕਲਾਂ ਵਾ, ਜੱਗਾ ਲੱਗਦਾ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ। ਉਸ ਘਰੋਂ ਵੀਡੀਓ ਦਿਖਾਈ ਜਿੱਥੋਂ ਦਿਖਾਉਣਾ ਮੈਂ ਤੁਹਾਨੂੰ ਨਿੱਤ। ਧੰਨਵਾਦ।